ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪੰਥ ਨੂੰ ਇਹ ਵੀ ਗੱਲਾਂ ਬਹੁਤ ਦੱਸਣਯੋਗ ਨੇ ਕਿ ਇਹ ਬਾਦਲ ਟੋਲਾ ਇਹ ਮੁੱਢ ਤੋਂ ਹੀ ਅਕਾਲ ਤਖਤ ਦੇ ਨਾਲ ਧੱਕੇਸ਼ਾਹੀ ਕਰਦਾ ਰਿਹਾ ਅਤੇ ਸਿੱਖ ਕੌਮ ਦੇ ਨਾਲ ਜਾਂ ਗੁਰੂ ਗ੍ਰੰਥ ਦੇ ਨਾਲ ਧੱਕੇਸ਼ਾਹੀ ਕਰਦਾ ਰਿਹਾ, ਕਿਉਂਕਿ ਇਹਨਾਂ ਦੇ ਸਿਰਫ ਇਹਨਾਂ ਹੰਕਾਰ ਹੀ ਪੈਸੇ ਦਾ ਗਿਣ ਲਓ ਜਾਂ ਆਪਣੇ ਬੰਦਿਆਂ ਦਾ, ਇਸ ਕਰਕੇ ਅਕਾਲ ਤਖਤ ਨੂੰ ਕੱਖ ਨਹੀਂ ਸਮਝਦੇ ਰਹੇ। ਇੱਕ ਵਾਰ ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕੀਤਾ ਕਿ ਸਾਰੇ ਜਿੰਨੇ ਦਲ ਬਣਾਏ ਹਨ ਉਹ ਸਾਰਿਆਂ ਭੰਗ ਕਰਕੇ ਇੱਕ ਦਲ ਬਣਾਇਆ ਜਾ ਸਕੇ, ਉਸ ਸਮੇਂ ਮਾਨ ਦਲ, ਬਰਨਾਲਾ ਦਲ, ਤਲਵੰਡੀ ਦਲ, ਟੌਹੜਾ ਦਲ, ਵਡਾਲਾ ਦਲ, ਸੁਖਜਿੰਦਰ ਸਿੰਘ ਨੇ ਵੀ ਦਲ ਬਣਾਇਆ ਕਰਾਂ ਆਪਣਾ ਅਨੰਦਪੁਰ ਦੇ ਮਤੇ ਦੇ ਅਧਿਕਾਰ ਲੈਣ ਵਾਸਤੇ ਸੁਖਜਿੰਦਰ ਸਿੰਘ ਵਿੱਦਿਆ ਮੰਤਰੀ ਨੇ। ਅਤੇ ਇਸ ਤਰ੍ਹਾਂ ਵੀ 6-7 ਦਲ ਜਿਹਨਾਂ ਭੰਗ ਕਰਕੇ ਇਹਨਾਂ ਇੱਕੋ ਬਣਾਇਆ, ਜਿਸ ਦਾ ਨਾਂ ਰੱਖਤਾ ਅੰਮ੍ਰਿਤਸਰ ਅਕਾਲੀ ਦਲ। ਅਤੇ ਬਾਅਦ ਦੇ ਵਿੱਚ ਇਸ ਬਾਦਲ ਨੇ ਜਾਂ ਗਿਣ ਲਓ ਜਾਂ ਬਾਦਲ ਟੋਲੇ ਨੇ ਗਿਣ ਲਓ, ਇਹਨਾਂ ਸਾਰਿਆਂ ਦਲਾਂ ਦੀ ਪਰਵਾਹ ਨਾ ਕੀਤੀ। ਇਹਨਾਂ ਆਖਿਆ ਸਾਡਾ ਇਕੱਲਾ ਬਾਦਲ ਦਲ ਹੀ ਰਹੂਗਾ, ਅਸੀਂ ਇਹਨਾਂ ਨੂੰ ਕੀ ਸਮਝਦੇ, ਅਸੀਂ ਅੰਮ੍ਰਿਤਸਰ ਅਕਾਲੀ ਦਲ ਨੂੰ ਕੁਛ ਨਹੀਂ ਸਮਝਦੇ। ਬਥੇਰਾ ਕੁਛ ਇਹਨਾਂ ਯਤਨ ਕਰਨ 'ਤੇ ਵੀ ਇਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਵਿੱਚ ਸ਼ਾਮਲ ਨਹੀਂ ਹੋਏ। ਪਹਿਲਾਂ ਦਸਤਖਤ ਕਰ ਦਿੱਤੇ ਬਾਦਲ ਨੇ ਵੀ, ਸਾਰਿਆਂ ਦੇ ਲੀਡਰਾਂ ਦਸਤਖਤ ਕਰਤੇ, ਪਰ ਬਾਅਦ ਦੇ ਵਿੱਚ ਹੰਕਾਰ ਦੇ ਜ਼ੋਰ ਦੇ ਨਾਲ ਜਾਂ ਪੈਸੇ ਦੇ ਜ਼ੋਰ ਦੇ ਨਾਲ ਜਾਂ ਇਹਨਾਂ ਨੇ ਅਕਾਲ ਤਖਤ ਨੂੰ ਕੱਖ ਵੀ ਨਹੀਂ ਸਮਝਿਆ ਅਤੇ ਆਪਣੀ ਮਰਜ਼ੀ ਦੇ ਨਾਲ ਹੀ ਇਹਨਾਂ ਨੇ ਆਪਣੇ ਬਾਦਲ ਦਲ ਨੂੰ ਕਾਇਮ ਰੱਖਿਆ ਅਤੇ ਬਾਦਲ ਦਲ ਦੀ ਹਰ ਥਾਂ 'ਤੇ ਜੈ ਜੈਕਾਰਾਂ ਕਰਦੇ ਰਹੇ ਵੀ ਸਾਡਾ ਬਾਦਲ ਦਲ ਆ, ਅਸੀਂ ਕਿਸੇ ਅੰਮ੍ਰਿਤਸਰ ਅਕਾਲੀ ਦਲ ਨੂੰ ਕੋਈ ਨਹੀਂ ਸਮਝਦੇ। ਉਸ ਸਮੇਂ ਇਸ ਨੂੰ ਅਕਾਲ ਤਖਤ ਵੱਲੋਂ ਬੇਦਖਲ ਕੀਤਾ ਗਿਆ। ਇਸ ਨੂੰ ਉਸ ਸਮੇਂ ਅਕਾਲ ਤਖਤ ਵੱਲੋਂ ਹੁਕਮਨਾਮਾ ਜਾਰੀ ਕਰਕੇ ਇਹਨੂੰ ਇਹ ਕਿ ਗੱਦਾਰ ਕਿਹਾ ਜਾਂ ਗਿਣ ਲਓ ਵੀ ਅਕਾਲ ਤਖਤ ਤੋਂ ਭਗੌੜਾ ਕਿਹਾ। ਇਹਨੂੰ ਕਈ ਸਾਲ ਅਕਾਲ ਤਖਤ ਦਾ ਭਗੌੜਾ ਕਹਿੰਦੇ ਰਹੇ। ਇਹ ਜਿਹੜੇ ਮਹਿਤੇ ਚਾਵਲੇ ਵਰਗੇ ਫੈਡਰੇਸ਼ਨ ਵਾਲੇ ਜਿੰਨੇ ਵੀ ਆ ਸਾਰੇ ਉਸ ਸਮੇਂ ਇਸ ਨੂੰ ਅਕਾਲ ਤਖਤ ਤੋਂ ਭਗੌੜਾ ਕਹਿੰਦੇ ਸਨ। ਉਸ ਸਮੇਂ ਬੜੇ ਸਾਲ ਇਸ ਨੂੰ ਅਕਾਲ ਤਖਤ ਦਾ ਭਗੌੜਾ ਕਹਿੰਦੇ ਰਹੇ, ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਕੁਰਸੀਆਂ ਮਿਲ ਗਈਆਂ ਜਾਂ ਕਿਸੇ ਨੂੰ MLA ਕੁਰਸੀ ਮਿਲ ਗਈ ਜਾਂ ਕਿਸੇ ਦੀ ਮਿਲ ਗਈ, ਇਹ ਸਾਰੇ ਬਾਦਲ ਦੇ ਨਾਲ ਰਲ ਗਏ ਅਤੇ ਅਕਾਲ ਤਖਤ ਦੇ ਭਗੌੜੇ ਨੂੰ ਵੀ ਇਹਨਾਂ ਨੇ ਸਮਝ ਲਓ ਵੀ ਕੁਛ ਨਹੀਂ ਕਿਹਾ। ਅਤੇ ਫਿਰ ਬਾਅਦ ਦੇ ਵਿੱਚ ਜਦੋਂ ਬਹੁਤ ਕਿੰਨਿਆਂ ਸਾਲਾਂ ਬਾਅਦ ਜਾ ਕੇ ਜਦੋਂ ਜ਼ੋਰ ਲਾਇਆ ਅਕਾਲ ਤਖਤ 'ਤੇ ਪੇਸ਼ ਹੋਣ ਦਾ ਇਹਨੂੰ ਕਿਹਾ ਗਿਆ, ਅਤੇ ਪਰ ਇਹਨੇ ਇੱਕ ਨਿਮਾਣੇ ਸਿੱਖ ਵੱਲੋਂ ਕੀ ਪੇਸ਼ ਹੋਣਾ ਸੀ। ਇਸ ਨੇ ਅਕਾਲ ਤਖਤ ਨੂੰ ਸਮਝਿਆ ਕੱਖ ਨਹੀਂ। ਉੱਥੇ ਘੱਟ ਤੋਂ ਘੱਟ ਵੀ ਹਜ਼ਾਰਾਂ ਬੰਦੇ ਲੈ ਕੇ ਆਪਣੇ, ਅਸੀਂ ਹੁਣ ਜ਼ਿਆਦਾ ਗੁੰਡੇ ਆਖਣ ਜਿਹੋ ਜਿਹੇ ਕੰਮ ਆਖਣਾ ਸਾਨੂੰ ਸ਼ੋਭਾ ਨਹੀਂ ਦਿੰਦਾ, ਪਰ ਇਹਨਾਂ ਕੰਮ ਸਾਰਾ ਗੁੰਡਿਆਂ ਵਾਲਾ ਕੀਤਾ।
ਅਕਾਲ ਤਖਤ 'ਤੇ ਕਬਜ਼ਾ ਕਰ ਲਿਆ। ਉਸ ਸਮੇਂ ਅਕਾਲ ਤਖਤ ਦਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਸੀ। ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਜਾਂ ਸਾਰੀ ਦੁਨੀਆ ਪਤਾ ਹੋਣਾ ਚਾਹੀਦਾ, ਲੀਡਰਾਂ ਨੂੰ ਪਤਾ ਹੋਣਾ ਚਾਹੀਦਾ, ਜਿਹੜੇ ਸਿਆਣੇ ਆ, ਜਿਹੜੇ ਅੱਜ ਕੱਲ੍ਹ ਬੁੱਧੀਜੀਵੀ ਬਣਦੇ ਆ, ਜਿਹੜੇ ਆਂਦੇ ਸਾਨੂੰ ਬਹੁਤ ਜ਼ਿਆਦਾ ਸਾਨੂੰ ਪਤਾ ਵਾ ਸਿੱਖ ਕੌਮ ਕੀ ਆ, ਸਿੱਖੀ ਕੀ ਆ, ਪੰਥ ਕੀ ਆ। ਇਸ ਕਰਕੇ ਉਸ ਸਮੇਂ ਇਹਨਾਂ ਨੇ, ਬਾਦਲ ਟੋਲੇ ਨੇ, ਸਮਝ ਲਓ ਜਾਂ ਬਾਹੀਆਂ ਮੰਜੀਆਂ ਵਾਲੇ ਲਾ ਲਓ ਜਾਂ ਬਗਲੇ ਭਗਤਾਂ ਲਾ ਲਓ, ਹਜ਼ਾਰਾਂ ਬੰਦੇ ਖੜ੍ਹ ਕੇ ਇਹਨਾਂ ਨੇ ਅਕਾਲ ਤਖਤ 'ਤੇ ਕਬਜ਼ਾ ਕਰ ਲਿਆ। ਇੱਥੋਂ ਤੱਕ ਅਕਾਲ ਤਖਤ 'ਤੇ ਕਬਜ਼ਾ ਕਰ ਲਿਆ ਕਿ ਉਹਦਾ ਪ੍ਰੋਫੈਸਰ ਮਨਜੀਤ ਸਿੰਘ ਉਸ ਸਮੇਂ ਦਾ ਜਥੇਦਾਰ ਸੀ, ਉਹਦੀ ਚਾਹ ਵੀ ਖੋਹ ਕੇ ਇਹਨਾਂ ਪੀ ਲਈ ਇਹਦੇ ਬੰਦਿਆਂ ਨੇ। ਇੱਥੋਂ ਕਹਿੰਦੇ ਵੀ ਇਹ ਚਾਹ ਜ਼ਿਆਦਾ ਪੀ ਸਕਦਾ, ਅਸੀਂ ਨਹੀਂ ਪੀ ਸਕਦੇ, ਇਹ ਜਥੇਦਾਰ ਵੱਡਾ ਜਥੇਦਾਰ, ਅਸੀਂ ਇਹਨੂੰ ਜ਼ਿਆਦਾ ਵੱਡੇ। ਇੱਕ ਹਿਸਾਬ ਨਾਲ ਇਹਨਾਂ ਨਿਮਾਣੇ ਸਿੱਖ ਦੀ ਤਰ੍ਹਾਂ ਕੀ ਜਾਣਾ ਸੀ। ਉਸ ਸਮੇਂ ਇਹਨਾਂ ਅਕਾਲ ਤਖਤ 'ਤੇ ਕਬਜ਼ਾ ਕਰ ਲਿਆ ਅਤੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਉੱਥੋਂ ਡਰਦੇ ਮਾਰੇ ਭੱਜਣਾ ਪਿਆ। ਅਤੇ ਇਸ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਗੁਨਾਹ ਕੀਤਾ, ਇਹ ਗਿੱਝੇ ਆ ਗੁਨਾਹ ਕਰਨ। ਇਸੇ ਤਰ੍ਹਾਂ ਤਾਂਹੀਓ ਹੁਣ ਇਹਨਾਂ ਕਦੀ ਇਹ ਭਨਿਆਰਿਆਂ ਤੋਂ ਇਹ ਬੇਇੱਜ਼ਤੀ ਕਰਾਉਂਦੇ ਰਹੇ, ਕਦੀ ਇਹ ਨੂਰ ਮਹਿਲਿਆਂ ਤੋਂ ਕਰਾਉਂਦੇ ਰਹੇ, ਕਦੀ ਇਹਨਾਂ ਨੇ ਆਹ ਬਲਾਤਕਾਰੀ ਸਾਧ ਤੋਂ ਕਰਾਉਂਦੇ ਰਹੇ ਅਤੇ ਝੂਠੀਆਂ ਮਾਫੀਆਂ ਦਿੰਦੇ ਰਹੇ, ਝੂਠੀਆਂ ਗੱਲਾਂ ਕਰਦੇ ਰਹੇ, ਉਹਦੀਆਂ ਫਿਲਮਾਂ ਵੀ ਝੂਠੀਆਂ ਚਲਾਉਂਦੇ ਰਹੇ। ਫਿਲਮਾਂ ਚਲਾਉਣ ਦੇ ਬਦਲੇ ਬਹੁਤ ਜ਼ੋਰ ਲਾਉਂਦੇ ਰਹੇ, ਇਹ ਸੜਕਾਂ ਰੋਕਦੇ ਰਹੇ ਲੋਕਾਂ ਨੂੰ, ਦੂਜਿਆਂ ਲੋਕਾਂ ਨੂੰ ਵੀ ਜਾਣ ਨਾ ਲੋਕੀ ਰੋਕਣ ਵਾਸਤੇ ਜਿਹੜੇ ਨੇ ਵਿਰੋਧ ਕਰਦੇ ਫਿਲਮਾਂ ਦਾ। ਇਹ ਕਰਕੇ ਇਸ ਬਾਦਲ ਟੋਲੇ ਨੇ, ਇਸ ਬਾਦਲ ਦਲ ਨੇ ਬਹੁਤ ਜ਼ਿਆਦਾ ਇੱਕ ਹਿਸਾਬ ਨਾਲ ਵੀ ਬਾਹੀਆਂ ਮੰਜਿਆਂ ਵਾਲਾ ਕੰਮ ਕੀਤਾ ਅਤੇ ਜਾਂ ਸਮਝ ਲਓ ਇਹਨਾਂ ਨੇ ਬਗਲੇ ਭਗਤਾਂ ਵਾਲਾ ਕੰਮ ਕੀਤਾ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੂੰ, ਜਦੋਂ ਗੁਰੂ ਤੇਗ ਬਹਾਦਰ ਜੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਅੰਮ੍ਰਿਤਸਰ ਸਾਹਿਬ, ਤਾਂ ਉੱਥੋਂ ਦੇ ਮਸੰਦਾਂ ਨੇ, ਉੱਥੋਂ ਦੇ ਬਾਹੀਆਂ ਮੰਜਿਆਂ ਵਾਲਿਆਂ ਨੇ, ਉੱਥੋਂ ਦੇ ਬਗਲੇ ਭਗਤਾਂ ਨੇ ਦਰਬਾਰ ਸਾਹਿਬ ਜਿੰਦਰੇ ਮਾਰ ਲਏ ਸਨ ਅਤੇ ਗੁਰੂ ਤੇਗ ਬਹਾਦਰ ਜੀ ਨਿਰਾਸ਼ ਹੋ ਕੇ ਬੱਲੇ ਪਿੰਡ ਗਏ ਸਨ ਅਤੇ ਬੱਲੇ ਪਿੰਡ ਦੇ ਮੁੜ ਕੇ ਲੋਕਾਂ ਨੇ ਮਹਾਰਾਜ ਸਹਾਇਤਾ ਕੀਤੀ ਅਤੇ ਗੁਰੂ ਮਹਾਰਾਜ ਨੇ ਮਾਈਆਂ ਰੱਬ ਰਜਾਈਆਂ ਦਾ ਇੱਕ ਬਚਨ ਦਿੱਤਾ। ਇਹ ਬਹੁਤ ਲੰਮਾ ਇਤਿਹਾਸ ਆ, ਮਹਾਰਾਜ ਮੇਰੇ ਸਾਰੇ ਜੇ ਦੱਸ ਰਹੇ ਆ, ਪਰ ਜੇ ਜਿਹੜਾ ਕੋਈ ਜ਼ਿਆਦਾ ਜਿਹਨੂੰ ਪਤਾ ਵਾ, ਜਿਹੜਾ ਆਂਹਦਾ ਮੈਂ ਬੜਾ ਸਿਆਣਾ, ਬੜਾ ਬੁੱਧੀਜੀਵੀ ਆ ਜਾਂ ਮੈਂ ਬੜਾ ਅਕਾਲੀ ਆ, ਉਹ ਮੇਰੀ ਇੱਕ ਇੱਕ ਵੀ ਗੱਲ ਦਾ ਜਵਾਬ ਦੇ ਦੇ ਵੀ ਮੈਂ ਸੱਚੀਆਂ ਗੱਲਾਂ ਕਰਦਾ ਕਿ ਝੂਠੀਆਂ ਗੱਲਾਂ ਕਰਦਾ ਵਾ। ਇਸੇ ਤਰ੍ਹਾਂ ਇਹ ਜਿਹੜਾ ਅਕਾਲ ਤਖਤ ਦਾ ਜਥੇਦਾਰ ਸੀਗਾ ਪ੍ਰੋਫੈਸਰ ਮਨਜੀਤ ਸਿੰਘ, ਇਹ ਹੈ ਹੀ ਇੱਕ ਬੰਦਾ ਸਮਝ ਲਓ ਵੀ ਇਹ ਬਗਲਾ ਭਗਤ ਗਿਣ ਲਓ ਜਾਂ ਬਾਹੀਆਂ ਮੰਜਿਆਂ ਕਹਿ ਲਓ ਜਾਂ ਲਾਲਚੀ ਗਿਣ ਲਓ, ਸਵਾਰਥੀ ਗਿਣ ਲਓ। ਇਸ ਨੇ ਅਨੰਦਪੁਰ ਸਾਹਿਬ ਕੋਈ ਮਾਤਾ, ਕੋਈ ਬਜ਼ੁਰਗ, ਕੋਈ ਬੀਬੀ, ਉਸ ਨੇ ਅਕਾਲ ਤਖਤ ਦੇ ਨਾਂ 'ਤੇ, ਅਨੰਦਪੁਰ ਸਾਹਿਬ ਦੇ ਨਾਂ 'ਤੇ 13 ਕਿੱਲੇ ਜ਼ਮੀਨ ਦਾਨ ਕੀਤੀ ਸੀ। ਉਸ ਨੇ ਦਾਨ ਕੀਤੀ ਸੀ ਅਕਾਲ ਤਖਤ ਦੇ ਨਾਂ 'ਤੇ, ਅਨੰਦਪੁਰ ਸਾਹਿਬ ਦੇ ਨਾਂ 'ਤੇ, ਪਰੰਤੂ ਇਸ ਬਾਹੀਆਂ ਮੰਜੀਆਂ ਵਾਲੇ ਬਗਲੇ ਭਗਤ ਨੇ, ਪ੍ਰੋਫੈਸਰ ਮਨਜੀਤ ਸਿੰਘ ਨੇ ਆਪਣੇ ਨਾਂ ਉਹਦੀ ਰਜਿਸਟਰੀ ਕਰਾ ਲਈ, ਜਿਸ 'ਤੇ ਹੁਣ ਇਹਦਾ ਉੱਥੇ ਸਕੂਲ ਖੋਲ੍ਹਿਆ ਵਾ, ਇਹਨੇ ਕੋਠੀ ਪਾਈ ਆ ਅਤੇ ਉੱਥੇ ਤੇ ਕਬਜ਼ਾ ਕੀਤਾ 13 ਕਿੱਲਿਆਂ 'ਤੇ, ਉਹਦੇ ਵਿੱਚੋਂ ਉਹਦਾ ਵੇਚੀ ਵੀ ਜਾਂਦਾ, ਪੈਸੇ ਵੱਟੀ ਜਾਂਦਾ ਵੇ। ਪਰ ਕਿੰਨਾ ਪਾਪ ਹੈ, ਕਿੰਨਾ ਇੱਕ ਗਲਤ ਕੰਮ ਆ। ਉਸ ਮਾਤਾ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਜਾਂ ਲੋਹ ਮਾਤਾ ਦੇ ਨਾਂ ਤੇ ਜਾਂ ਅਕਾਲ ਤਖਤ ਤੇ ਅਨੰਦਪੁਰ ਸਾਹਿਬ ਦੇ ਕੀਤੀ ਸੀ, ਪਰੰਤੂ ਇਸ ਬਗਲੇ ਭਗਤ ਨੇ ਉਹ ਤੋਂ ਵਿਚਾਰੀ ਤੋਂ ਝੂਠ ਮਾਰ ਕੇ ਆਪਣੇ ਨਾਮ ਤੇ ਰਜਿਸਟਰੀ ਕਰਾ ਲਈ ਤੇ ਉੱਥੇ ਉਹ ਵਿਚਾਰੀ ਬਥੇਰਾ ਚਿਰ, ਮਹੀਨਾ 2 ਮਹੀਨੇ ਲੋਕਾਂ ਤੋਂ ਰੌਲਾ ਰਾਲਾ ਪਾਉਂਦੀ ਰਹੀ, ਪਰ ਮੁੜ ਕੇ ਬਾਅਦ ਦੇ ਵਿੱਚ ਵਿਚਾਰੀ ਉਹ ਘਰ ਥੱਕੀ ਹੋਈ ਵਿਚਾਰੀ ਘਰ ਜਾ ਕੇ ਬਹਿ ਗਈ, ਪਰ ਅਜੇ ਤੱਕ ਕਿਸੇ ਨਹੀਂ ਸੁਣੀ। ਅਸੀਂ ਤੇ ਇਹ ਬੇਨਤੀ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੇ ਜਥੇਦਾਰ ਨੂੰ, ਅਕਾਲ ਤਖਤ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਦੀ ਇਨਕੁਆਇਰੀ ਕਰੇ ਵੀ ਇਹ 13 ਕਿੱਲੇ ਜ਼ਮੀਨ ਜਿਹੜੀ ਆ ਉਸ ਮਾਤਾ ਨੇ ਅਕਾਲ ਤਖਤ ਅਨੰਦਪੁਰ ਸਾਹਿਬ ਦੇ ਨਾਂ ਤੇ ਉਹਨੇ ਦਾਨ ਕੀਤੀ ਸੀ। ਇਸ ਪ੍ਰੋਫੈਸਰ ਮਨਜੀਤ ਸਿੰਘ ਉਸ ਸਮੇਂ ਅਕਾਲ ਤਖਤ ਜਥੇਦਾਰ ਸੀ, ਇਸ ਨੇ ਕਿਉਂ ਉੱਤੇ ਕਬਜ਼ਾ ਕਰ ਲਿਆ, ਕਿਉਂ ਝੂਠੀ ਰਜਿਸਟਰੀ ਕਰਾਈ? ਜੇ ਇਹਨੇ ਰਜਿਸਟਰੀ ਕਰਾਈ ਆ ਤੇ ਇਹਨੂੰ ਪੁੱਛੋ ਵੀ ਦੱਸੋ ਕਿਹੜੀ ਬੈਂਕ ਚੋਂ ਪੈਸੇ ਕੱਢ ਕੇ ਲਿਆਣ ਕੇ ਦਿੱਤੇ ਉਸ ਮਾਤਾ ਨੂੰ, ਕਿਹੜੀ ਬੈਂਕ ਦਾ ਚੈੱਕ ਦਿੱਤਾ ਜਾਂ ਕਿੱਥੋਂ ਪੈਸੇ ਲਿਆਣ ਕੇ ਦਿੱਤੇ ਹੈਗੇ। ਇਹ ਕਰਕੇ ਇਹਨਾਂ ਬਗਲੇ ਭਗਤਾਂ ਤੋਂ, ਇਹਨਾਂ ਬਾਈਆਂ ਮੰਜਿਆਂ ਵਾਲਿਆਂ ਤੋਂ ਤੇ ਝੂਠਿਆਂ ਤੋਂ ਬਚਣਾ ਚਾਹੀਦਾ ਹੈ। ਹੋਰ ਬਾਕੀ ਸਾਰਾ ਕੁਛ ਅਸੀਂ ਸੱਚ ਬੋਲਦੇ ਹਾਂ, ਇੱਕ ਗੱਲ ਨਹੀਂ ਝੂਠ ਬੋਲਦੇ, ਸਾਰੀਆਂ ਗੱਲਾਂ ਸਾਡੀਆਂ ਬਿਲਕੁਲ ਸੱਚੀਆਂ ਵਾ। ਜੇ ਸੁਖਜਿੰਦਰ ਸਿੰਘ ਨੇ ਅਕਾਲੀ ਦਲ ਬਣਾਇਆ, ਵਿੱਦਿਆ ਮੰਤਰੀ ਜਿਹੜਾ ਵਿੱਦਿਆ ਮੰਤਰੀ ਰਿਹਾ ਵਾ, ਉਹਨੇ ਵੀ ਬਣਾਇਆ ਅਨੰਦਪੁਰ ਦੇ ਮਤੇ ਤੇ ਵਾਸਤੇ ਉਹਨੇ ਆਪਣਾ ਵੀ ਇੱਕ ਅਕਾਲੀ ਦਲ ਬਣਾ ਲਿਆ, ਪਰ ਉਹ ਵੀ ਫੇਲ ਹੋ ਗਿਆ। ਵਡਾਲੇ ਨੇ ਆਪਣਾ ਅਕਾਲੀ ਦਲ ਬਣਾ ਲਿਆ, ਤਲਵੰਡੀ ਨੇ ਆਪਣਾ ਅਕਾਲੀ ਦਲ ਬਣਾਇਆ ਅਨੰਦਪੁਰ ਦੇ ਮਤੇ ਤੇ, ਬਰਨਾਲੇ ਨੇ ਆਪਣਾ ਅਕਾਲੀ ਦਲ ਬਣਾ ਲਿਆ। ਬਰਨਾਲਾ ਰਾਜ ਵੀ ਕਰਦਾ ਰਿਹਾ, ਥੋੜ੍ਹਾ ਚਿਰ, ਥੋੜ੍ਹੇ ਜਿਹਾ ਰਾਜ ਵੀ ਰਿਹਾ, ਤੇ ਬਾਅਦ ਦੇ ਵਿੱਚ ਉਹਦਾ ਰਾਜ ਉਹ ਜੋ ਬਲੈਕ ਥੰਡਰ ਆ ਉਦੋਂ ਖਤਮ ਹੋ ਗਿਆ। ਇਹ ਕਰੇ ਸਾਰੇ ਦਲ ਜਿੰਨੇ ਵੀ ਤੋੜ ਕੇ ਇੱਕ ਅੰਮ੍ਰਿਤਸਰ ਅਕਾਲੀ ਦਲ ਬਣਾਇਆ ਸੀ, ਜਿਹਦਾ ਅਜੇ ਤੱਕ ਵੀ ਕੋਈ ਨਾਂ ਨਿਸ਼ਾਨ ਨਹੀਂ ਰਿਹਾ, ਕਿਉਂਕਿ ਮਾਨ ਵੀ ਐਡਾ ਨਹੀਂ ਸੀ ਬੰਦਾ ਜਿਹਨੇ ਵੀ ਜੁਰਤ ਨਾਲ ਕੋਈ ਗੱਲ ਕਰਨੀ ਹੋਵੇ, ਉਹ ਵੀ ਹਿਸਾਬ ਦੇ ਨਾਲ ਉਹਨੇ ਵੀ ਸਿੱਖ ਧਰਮ ਦਾ ਜਾਂ ਕੌਮ ਦਾ ਜਾਂ ਨੁਕਸਾਨ ਕੀਤਾ। ਕਿਰਪਾਨ ਲੈ ਕੇ ਬੂਹੇ ਅਗਾੜੀ ਬਹਿ ਗਿਆ ਪਾਰਲੀਮੈਂਟ ਦੇ, ਤੇ ਝੂਠੇ ਮੁੜ ਕੇ ਵਾਅਦੇ ਕਰਕੇ ਲੋਕਾਂ ਦੇ ਨਾਲ ਤੇ ਬਾਈਕਾਟ ਕਰਕੇ ਸਾਰੀ ਕੌਮ ਨੂੰ ਉਸਨੇ ਇੱਕ ਸਮਝ ਲਓ ਵੀ ਇੱਕ ਗਲਤ ਇੱਕ ਸੰਗਲ ਦੇ ਵਿੱਚ ਬੰਨ੍ਹ ਦਿੱਤਾ ਵੀ ਪਰੰਤੂ ਬਣ ਗਿਆ ਉਹ ਮੁੱਖ ਮੰਤਰੀ, ਉਹਨੇ ਕੋਹ ਕੋਹ ਲੋਕਾਂ ਨੂੰ ਮਾਰਿਆ। ਜੇਕਰ ਇਹ ਨਾ ਕਰਦਾ ਬਾਈਕਾਟ ਚੋਣਾਂ ਦਾ ਤੇ ਕਦੇ ਵੀ ਇਹ ਗੱਲ ਨਹੀਂ ਸੀ ਹੋਣੀ। ਤੇ ਜੇ ਨਾ ਅਗਾੜੀ ਬਹਿੰਦਾ ਕਿਰਪਾਨ ਲੈ ਕੇ ਤਾਂ ਵੀ ਪੰਜਾਬ ਦਾ ਇੰਨਾ ਨੁਕਸਾਨ ਨਹੀਂ ਹੋਣਾ ਸੀ। ਇਸ ਨੇ ਮੁੱਖ ਮੰਤਰੀ ਬਣਨਾ ਸੀ ਤੇ ਦੁਨੀਆ ਨੂੰ ਇਹ ਇੰਨਾ ਜ਼ੁਲਮ ਨਹੀਂ ਸੀ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲਾਈਨਾਂ ਸ਼ਾਹ ਮੁਹੰਮਦ ਦੀਆਂ ਜੋ ਲਿਖੀਆਂ ਨੇ, ਇਹ ਬਿਲਕੁਲ ਇਹਨਾਂ ਬਾਈ ਮੰਜੀਆਂ ਵਾਲਿਆਂ ਤੇ ਬਗਲੇ ਭਗਤਾਂ ਨਾਲ ਢੁਕਦੀਆਂ ਹਨ। ਸ਼ਾਹ ਮੁਹੰਮਦ ਲਿਖਦਾ ਹੈ, ਇਹ ਜੱਗ ਸਰਾਂ ਮੁਸਾਫਰਾਂ ਦੀ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾਏ ਗਏ।
ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਸੁਖਬੀਰ ਬਾਦਲ ਵਰਗੇ ਕਈ ਆਏ ਗਏ, ਤੇ ਕੈਪਟਨ ਵਰਗੇ ਕਈ ਆਏ ਗਏ, ਭਗਵੰਤ ਮਾਨ ਵਰਗੇ ਝੂਠੇ ਕਈ ਆਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।